ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਪੱਟੂ। ਸੋ ਅੱਜ ਮਾਘੀ ਦਾ ਮੇਲਾ ਤਖਤੂਪੁਰਾ ਸਾਹਿਬ ਵਿਖੇ ਪਹੁੰਚੇ ਸੀ। ਇੱਥੇ ਭਾਈ ਘਨ੍ਹਈਆ ਸੁਸਾਇਟੀ ਵੱਲੋਂ ਇੱਕ ਖੂਨਦਾਨ ਕੈਂਪ ਲਾਇਆ ਗਿਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ।
ਤਰਨਜੀਤ ਸਿੰਘ ਨਿਮਾਣਾ ਜੀ।
ਅੱਛਾ ਸਰ ਜੀ, ਜਿਹੜਾ ਅੱਜ ਦਾ ਤੁਸੀਂ ਆ ਖੂਨਦਾਨ ਕੈਂਪ ਲਾਇਆ ਸੁਸਾਇਟੀ ਵੱਲੋਂ, ਇਹਦੇ ਨਾਲ ਜਾਣਕਾਰੀ ਦਿਓ।
ਅੱਜ ਦਾ ਇਹ ਜਿਹੜਾ ਮਹਾਨ ਖੂਨਦਾਨ ਕੈਂਪ ਹੈ, ਇਹ ਹਰ ਸਾਲ ਇੱਥੇ ਗੁਰਦੁਆਰਾ ਤਖਤੂਪੁਰਾ ਸਾਹਿਬ, ਜਿਹੜਾ ਪਹਿਲੀ ਪਾਤਸ਼ਾਹੀ, ਛੇਵੀਂ ਪਾਤਸ਼ਾਹੀ, ਦਸਮ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਇਤਿਹਾਸਕ ਧਰਤੀ ਦੇ ਉੱਤੇ 40 ਮੁਕਤਿਆਂ ਦੀ ਸ਼ਹਾਦਤ ਨੂੰ ਸਮਰਪਿਤ ਹਰ ਸਾਲ ਇੱਥੇ ਮਾਘੀ ਦੇ ਦਾ ਜੋੜ ਮੇਲਾ ਵੱਡੇ ਪੱਧਰ ਤੇ ਲੱਗਦਾ ਤੇ 4 ਦਿਨ ਦਾ ਇਹ ਮੇਲਾ ਹੁੰਦਾ ਤੇ 4 ਦਿਨ ਇੱਥੇ ਜਿਹੜੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਹਸਪਤਾਲਾਂ 'ਚ ਮਰੀਜ਼ਾਂ ਲਈ, ਉਹਨਾਂ ਲਈ ਇੱਥੇ 4 ਦਿਨ ਲਈ ਖੂਨਦਾਨ ਕੈਂਪ ਲੱਗਦਾ ਤੇ ਜਿਹੜਾ ਖੂਨ ਇਕੱਠਾ ਕੀਤਾ ਜਾਂਦਾ ਹੈ, ਇਹ ਨਿਸ਼ਕਾਮ ਰੂਪ ਦੇ ਵਿੱਚ ਪੰਜਾਬ ਦੇ ਲੋੜਵੰਦ ਮਰੀਜ਼ਾਂ ਲਈ ਉਹਨਾਂ ਨੂੰ ਨਿਸ਼ਕਾਮ ਰੂਪ ਵਿੱਚ ਭਾਈ ਘਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਇਹ ਉਹਨਾਂ ਨੂੰ ਦਿੱਤਾ ਜਾਂਦਾ।
ਅੱਛਾ ਜੀ ਜਥੇਦਾਰ ਸਾਹਿਬ ਜੀ, ਇਹ ਕਿੰਨਵਾਂ ਤੁਹਾਡਾ ਹੈਗਾ ਖੂਨਦਾਨ ਕੈਂਪ?
ਇਹ ਅੱਜ 700 ਸਾਡਾ 4 704ਵਾਂ ਕੈਂਪ ਆ।
ਆਲ ਹੋ ਗਿਆ ਤਾਂ ਇਹ ਕੈਂਪ ਕਿੰਨਵਾਂ ਹੈ?
ਇਹ 704ਵਾਂ ਕੈਂਪ।
ਇਸੇ ਜਗ੍ਹਾ ਤੇ?
ਨਹੀਂ, ਇੱਥੇ ਤਾਂ ਲੱਗਦਾ
ਕੁੱਲ ਤਾਂ 704 ਕੈਂਪ ਹੋ ਗਏ, ਪਰ ਇਸ ਜਗ੍ਹਾ ਤੇ
ਟੋਟਲ ਪੰਜਾਬ ਦੇ ਇੱਥੇ ਘੱਟੋ ਘੱਟ 10 ਕੁ ਸਾਲ ਹੋ ਗਏ ਆ। ਸਾਲ 'ਚ ਅਸੀਂ ਇੱਕ ਜਾਂ ਦੋ ਇੱਕ ਮਾਘੀ ਦੇ ਮੇਲੇ ਤੇ ਆਉਂਦੇ ਆ, ਕਈ ਵਾਰੀ ਸਾਲ 'ਚ ਦੋ ਵਾਰੀ ਵੀ ਆ ਜਾਂਦਾ।
ਤਕਰੀਬਨ ਕਿੰਨੇ ਕੁ ਡੋਨਰ ਹੋ ਜਾਂਦੇ ਜੀ?
ਡੋਨਰ ਇੱਥੇ ਹਰ ਸਾਲ ਜਿਹੜੀ ਇੱਥੇ ਦੀ ਐਵਰੇਜ ਹੈਗੀ ਹੈ 200 ਪਲੱਸ, 250, 300 ਹੋ ਜਾਂਦੇ ਆ 4 ਦਿਨਾਂ 'ਚ।
ਕਿੰਨੇ ਵਜੇ ਸ਼ੁਰੂ ਕੀਤਾ ਸੀ ਆਹ ਕੈਂਪ?
ਅੱਜ ਸਵੇਰੇ 10 ਕੁ ਵਜੇ ਸ਼ੁਰੂ ਕੀਤਾ।
ਤੇ ਹੁਣ ਕਿੰਨੇ ਡੋਨਰ ਹੋ ਗਏ ਆ?
ਹੁਣ ਤੱਕ ਇਹ ਹੋ ਗਏ 50 ਤੋਂ ਉੱਪਰ ਹੋ ਗਏ ਆ।
ਠੀਕ ਹੈ, ਧੰਨਵਾਦ।
ਕਿਸੇ ਨੂੰ ਖੂਨ ਦੀ ਲੋੜ ਹੋਵੇ, ਉਹ ਭਾਈ ਘਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਦਾ ਦਾਸ ਦਾ ਨੰਬਰ ਹੈ 9653518900 ਤੇ ਤੁਸੀਂ ਕਿਸੇ ਵੀ ਲੋੜਵੰਦ ਦੀ ਮਦਦ ਕਰ ਸਕਦੇ ਹੋ। ਸਾਡੇ ਕੋਲ ਜਿੰਨਾ ਮਰਜ਼ੀ ਖੂਨ ਲਾ ਕੇ ਲੋੜਵੰਦਾਂ ਨੂੰ ਵੰਡਦੇ ਹੋ। ਪੰਜਾਬ ਦਾ ਕੋਈ ਜ਼ਿਲ੍ਹਾ ਹੋਵੇ, ਅਸੀਂ ਲੁਧਿਆਣੇ ਸ਼ਹਿਰ ਤੋਂ ਹਾਂ, ਲੇਕਿਨ ਤੁਹਾਨੂੰ ਜਿੱਥੇ ਚਾਹੀਦਾ ਉਹਦੇ ਨੇੜੇ ਜਿਹੜਾ ਹਸਪਤਾਲ 'ਚ ਖੂਨ ਮਿਲਦਾ, ਉੱਥੋਂ ਲੈ ਜਾਵਾਂਗੇ ਤੁਹਾਨੂੰ।
ਠੀਕ ਹੈ, ਤੇ Fikarmand media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਮਨਿੰਦਰ ਸਿੰਘ ਧਾਲੀਵਾਲ ਦੀ ਰਿਪੋਰਟ।
ਸੀਸ ਕਟਾਉਣੇ ਪੈਣੇ ਸਾਨੂੰ ਕੁਝ ਕੁ ਦਿਨਾਂ ਦੇ ਬਾਅਦ ਪਿਤਾ,
ਬਈ ਕੁਝ ਕੁ ਦਿਨਾਂ ਦੇ ਬਾਅਦ ਪਿਤਾ।
ਕੋਮਲ ਰੂਹਾਂ ਭਾਰਤ ਜਕੜਿਆ ਵਿੱਚ ਗੁਲਾਮੀ, ਹੋਣਾ ਕਠਨ ਆਜ਼ਾਦ ਪਿਤਾ,
ਬਈ ਹੋਣਾ ਕਠਨ ਆਜ਼ਾਦ ਪਿਤਾ।
ਭੀੜ ਪਈ ਤੋਂ ਆਇਆ ਸਾਡਾ ਨਾਨਕ ਦਾ ਘਰ ਯਾਦ ਪਿਤਾ,
ਗੁਰੂ ਨਾਨਕ ਦਾ ਘਰ ਯਾਦ ਪਿਤਾ।
ਗੁਰੂ ਨਾਨਕ ਦਾ ਘਰ ਯਾਦ ਪਿਤਾ।